ਲੋ ਬਾਈ, ਆਪਾਂ ਨੂੰ ਨਾ ਇੱਕ ਰੋਜ਼ ਹੋਰ ਮਿਲਿਆ ਸੀ ਨਾ, ਡਿੱਗ ਪਿਆ ਸੀ ਵਿਚਾਰਾ ਨਹਿਰ 'ਚ ਵੀ ਤੇ ਬਹੁਤ ਮੰਦੇ ਹਾਲ ਆ। ਉਹ ਪਹਿਲਾਂ ਵਾਲੇ ਆਪਣੇ ਬਾਈ ਜੋਰਾ ਰੋਜ਼ ਜਿਹੜਾ ਆਪਣਾ, ਉਹਦੇ ਵਾਂਗੂ ਪੈਰਾਂ ਦਾ ਬਹੁਤ ਬੁਰਾ ਹਾਲ ਹੋਇਆ। ਉਹ ਤਾਂ ਚਲੋ ਆਪਾਂ ਬਹਾਲ ਕਰਤਾ ਚਿੜੀਆ ਘਰ ਵਾਲਿਆਂ ਦੇ ਨਾ। ਆ ਖੜਾ ਬਾਈ ਹੈਪੀ। ਹੈਪੀ, ਕਿਵੇਂ ਫਿਰ?
ਵਧੀਆ ਵੀਰੇ, ਦੱਸੋ ਠੀਕ ਹੋ?
ਵਧੀਆ ਵਧੀਆ ਬਾਈ। ਕਿਵੇਂ ਆ ਬਾਈ ਇਹਦੇ ਹਾਲਾਤ ਹੁਣ?
ਹਾਲਾਤ ਵੀਰੇ ਇਹਦੇ ਜਮਾਂ ਸੇਮ ਜੋਰੇ ਵਾਲੀ ਹੈ।
ਹਾਂ, ਉਹੀ ਨੇ ਨਾ ਯਾਰ।
ਹਾਂ।
ਪਰ ਇਹ ਅੱਗੇ ਇਹਨੂੰ ਸਿਹਤ 'ਚ ਠੀਕ ਲੱਗਦਾ ਮੈਨੂੰ।
ਸਿਹਤ ਠੀਕ ਹੈ, ਸਿਹਤ ਆਇਆ ਜਦੋਂ ਹੁਣ ਆਇਆ, ਹੁਣ ਉਹਨੂੰ ਮੰਨ ਕੇ ਚੱਲੋ ਮੈਂ ਤਾਂ ਆਪ ਬਾਹਰ ਸੀ।
ਅੱਛਾ ਅੱਛਾ।
ਮੈਚ ਤੇ ਸੀ ਜਦੋਂ ਆਇਆ।
ਹਾਂ।
ਤੇ ਇਹਨੂੰ ਘੰਟਾ ਰੋਜ਼ ਆਪਣੇ ਕੋਲ ਆਏ ਨੂੰ ਤੇ ਮਨਦੀਪ ਉਦੋਂ ਹੀ ਲੱਗੀ ਜਾਂਦਾ ਇਹਦੇ।
ਮਨਦੀਪ ਨੇ ਬਾਈ ਸੇਵਾ ਬਹੁਤ ਕਰੀ ਹੈ ਪਹਿਲਾਂ ਜੋਰੇ ਦੀ ਬਹੁਤ ਸੇਵਾ ਕਰੀ ਹਨਾ।
ਸੇਵਾ ਬਹੁਤ ਮੇਰੇ ਆਉਣ ਆ ਇਹਨੇ ਗਾਜਰਾਂ ਲਿਆ ਪਹਿਲਾਂ ਪੁੱਤ ਧਰਤੀਆਂ।
ਗਾਜਰਾਂ ਉਹ ਬਾਹਰ।
ਹਾਂ, ਬਾਹਰ ਤਰ੍ਹਾਂ ਗਾਜਰਾਂ ਲਿਆ ਗਾਂ ਦੋ ਖਵਾ ਦੀਆਂ ਇਹਨੂੰ ਤੇ ਉਹਦੀਆਂ ਪੁਲਾ ਪਲੂਸੀ
ਅੱਛਾ, ਉਧਰ ਗਾਜਰਾਂ ਗੁਜਰਾਂ ਰੱਖੀ ਹਨਾ।
ਆ ਦੇ ਪੂਰਾ ਹੋਈ ਪਿਆ।
ਕਰੀ ਜਾਂਦਾ ਵੇ। ਇਹ ਐਂ ਕੀ ਆ, ਬਲੱਡ ਬਲੁੱਡ ਜਾਂ ਸੇਮ
ਇਹਦੇ ਬਲੱਡ ਬਲੱਡ ਉਵੇਂ ਨਿਕਲ ਜਾਂਦਾ ਨਾ ਯਾਰ।
ਬਲੱਡ ਆ ਦੇਖੋ ਜੀ, ਇਹ ਆ ਦੇਖੋ।
ਕਾਪੀ
ਹਾਂ ਹਾਂ ਬਾਈ ਹਾਂ।
ਉਹੀ ਹਾਲਾਤ ਨੇ ਸਾਰੇ।
ਬਾਕੀ ਆ ਪੈਰ ਬਹੁਤ ਖਰਾਬ ਹੋ ਗਿਆ।
ਉਹੀ ਹਾਲਾਤ ਨੇ ਉਹੀ। ਹਾਂ, ਪੈਰ ਵੀ ਬਾਈ ਦੇਖ ਲਏ ਮੈਂ ਹਨਾ, ਉਹੀ ਹਾਲਾਤ ਪੈਰਾਂ ਦੇ ਨੇ ਯਾਰ।
ਹੂੰ।
ਉਹ ਦੇਖੀਏ ਜੇ ਆਪਾਂ, ਬਹੁਤ ਉਹ ਹਾਲਾਤ ਆ ਨਾ ਯਾਰ।
ਹੂੰ, ਆਹ ਦੇਖੋ ਜੀ।
ਬਾਕੀ ਜਿਹੜੇ ਮਨਦੀਪ ਦੀ ਸੇਵਾ ਆ, ਇਹਨੇ ਹੁਣ ਰਾਤ ਨੂੰ ਦੋ ਘੰਟੇ ਚਲਾ ਕੇ ਜਾਣੇ ਆ।
ਹਾਂ ਹਾਂ। ਹੈਪੀ ਬਾਈ, ਇੱਕ ਜਦੋਂ ਤੈਨੂੰ ਕੋਈ ਵੀ ਲੋੜ ਹੁੰਦੀ ਹੈ ਨਾ, ਦੱਸ ਦਿਆ ਕਰ ਜਰਾ, ਆਪਾਂ ਵਧੀਆ ਵਿਚਾਰੇ ਨੂੰ ਹੁਣ ਸੈੱਟ ਕਰਾਂਗੇ ਇਹਨੂੰ।
ਕਰਾਂਗੇ ਸੈੱਟ। ਹਾਂ, ਜਿਵੇਂ ਪਹਿਲਾਂ ਆਪਾਂ ਜੋਰੇ ਇਲਾਜ ਕੀਤਾ ਵਿਚਾਰਾ ਬਹੁਤ ਵਧੀਆ ਬਹਾਲ ਬਹਾਲ ਕਰਕੇ ਛੱਡਤਾ ਆਪਾਂ।
ਜੋਰਾ ਦੇਖ ਵਧੀਆ ਆਪਦੇ ਪਰਿਵਾਰ ਚ ਵਗ ਗਿਆ ਹਨਾ, ਵਧੀਆ ਬਹਾਲ ਕਰਕੇ ਉਹ ਵਗ ਗਿਆ ਯਾਰ।
ਹੂੰ।
ਇਹ ਮੈਨੂੰ ਤਾਂ ਲੱਗਦਾ ਰੋਜ਼ ਨਹੀਂ ਹੈ।
ਹਾਂਜੀ।
ਇਹ ਰੋਜ਼ ਨਹੀਂ ਹੈ।
ਰੋਜ਼ ਨਹੀਂ ਹੈ ਨਾ।
ਹਾਂਜੀ।
ਇਹ ਦਸ ਤੋਂ ਇੱਕ ਦੇਖ, ਇਹ ਇੱਕ ਸੌ ਬਾਈ ਤੇ ਅਠਾਈ ਕਿਲੋਮੀਟਰ ਪਿੰਡ ਸਾਡਾ ਬਣਿਆ, ਇੱਕ ਸੌ ਅਠਾਈ ਕਿਲੋਮੀਟਰ ਬਰਨਾਲੇ ਕੋਲੇ ਸੀ।
ਹਾਂ।
ਤੇ ਕੱਲ ਮੈਨੂੰ ਫੋਨ ਆਇਆ, ਉਹਨਾਂ ਨੇ ਆਪਣੀ ਵੀਡੀਓ ਵੇਖੀ ਸੀ ਤੇ ਕਹਿੰਦੇ ਯਾਰ ਵੀ ਸਾਡੇ ਵੀ ਉਹ ਹਾਲਾਤ ਨੇ ਜਿਹੜੇ ਤੁਹਾਡੇ ਡਾਕਟਰ ਸਾਹਿਬ ਨੇ ਵੀਡੀਓ ਦੇਖੀਆਂ, ਤੇ ਕਹਿੰਦੇ ਤੇਰੇ ਕੋਲ ਛੱਡ ਜੀ, ਮੈਂ ਛੱਡ ਜੀ ਬਾਈ, ਕੋਈ ਚੱਕਰ ਨਹੀਂ ਯਾਰ।
ਅੱਛਾ। ਹਾਂ ਹਾਂ। ਹਾਂ।
ਤੇ ਹਾਂ
ਨਾ ਨਾ ਵਧੀਆ ਯਾਰ ਬਾਈ। ਬਾਈ ਬਾਕੀ ਜਿਵੇਂ ਤੇਰਾ ਮੋਹ ਪਿਆਰ ਆ ਹਨਾ, ਹੋਰ ਵੀ ਜਾਨਵਰ ਬਹੁਤ ਰੱਖਦਾ।
ਹਾਂ, ਬਾਕੀ ਹੁਣ ਤੇਰੀ ਮਦਦ ਹੋਰੀ ਨਾਲ ਵੀ ਚੱਲ ਕਹਿੰਦਾ ਆਪਾਂ ਲੈ ਕੇ ਆਉਣੇ ਆ ਵੀ ਜੋ ਖਰਚਾ ਪਾਣੀ ਸਿੱਧੀ ਗੱਲ ਹੈ।
ਹਾਂ ਹਾਂ, ਨਾ ਨਾ ਬਾਈ ਵਧੀਆ, ਆਪਾਂ ਤੇ ਪੂਰੀ ਹੈਲਪ ਕਰਾਂਗੇ ਯਾਰ ਆਪਾਂ ਦਿਨ ਰਾਤ ਹਨਾ, ਜਦੋਂ ਵੀ ਤੂੰ ਕਹੇਗਾ।
ਹਾਂ, ਜਦ ਆਪਾਂ ਦਵਾਈ ਬੂਟੀ ਬਿਨਾਂ ਨਹੀਂ ਜਾਣ ਦੇਣਾ, ਜਸ ਵੱਡੀ ਚੀਜ਼ ਤਾਂ ਇਹ ਮੈਡੀਸਨ ਬਿਨਾਂ ਤਾਂ ਆਪਾਂ ਜਾਣ ਨਹੀਂ ਦਿੰਦੇ ਇਹਨੂੰ।
ਹੂੰ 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 ਵੱਡੀ ਗੱਲ ਤਾਂ ਇਹੀ ਆ ਨਾ।
ਵੱਡੀ ਗੱਲ ਤੇ ਇਹ ਆ। ਤੇ ਬਾਕੀ ਪਰਮਾਤਮਾ ਦੀ ਉਮਰ ਲੰਮੀ ਬਖਸ਼ੇ ਆ।
ਬਾਕੀ ਮੇਨ ਗੱਲ ਹੈਪੀ ਉਹ ਵੀ ਆ ਨਾ, ਬਾਕੀ ਤੈਨੂੰ ਹੁਣ ਪਹਿਲਾਂ ਜੋਰੇ ਦਾ ਤੁਸੀਂ ਇਲਾਜ ਕਰਿਆ ਹਨਾ, ਉਦੋਂ ਤੈਨੂੰ ਸਾਰੀ ਨੌਲੇਜ ਆ ਹੀ ਰਹੀ ਆ ਉਹ।
ਹਾਂ ਹਾਂ ਹਾਂ, ਨੌਲੇਜ ਆ ਰਹੀ ਨਹੀਂ, ਮੇਰੇ ਨਾਲ ਜ਼ਿਆਦਾ ਮਨਦੀਪ ਨੂੰ ਤੇ ਮਨਦੀਪ ਮਿਹਨਤ ਬਹੁਤ ਕਰਦਾ।
ਮਨਦੀਪ, ਹਾਂ ਮਨਦੀਪ ਜੀ ਅੱਕ ਉੱਕ ਦੇ ਪੱਤੇ ਬੜੇ ਵਿਚਾਰਿਆਂ ਨੇ ਤੋੜ ਕੇ ਲਾਏ ਨੇ ਹਨਾ।
ਉਹ ਦੇਸੀ ਦਵਾਈ ਤੈਨੂੰ ਆਪਾਂ ਨੂੰ ਦੱਸੀ ਭਰਾ ਨੇ, ਉਹ ਦਵਾਈ ਨਾਲ ਬਹੁਤ ਛੇਤੀ ਆਰਾਮ ਆਇਆ।
ਇੱਕ ਗੱਲ ਉਦੋਂ ਵੀ ਆ ਵੀ ਜੋਰਾ ਆਪਾਂ ਥੋੜਾ ਜਿਹਾ ਲੇਟ ਉਹ ਤਾਂ ਵੀ ਉਹ ਹੋਇਆਗਾ, ਉਦੋਂ ਉਹ ਸੀਗਾ ਤੇਰਾ, ਉਦੋਂ ਠੰਡ ਸੀਗੀ, ਜ਼ਖਮ ਭਰਦੇ ਨਹੀਂ ਹੈਗੇ ਉਦੋਂ, ਸਿੱਲਾ ਮੌਸਮ ਸੀਗਾ,
ਹਾਂ, ਉਦੋਂ ਆਪਾਂ ਨੂੰ ਨਾ ਠੰਡ ਇੱਕ ਠੰਡ ਇੱਕ ਇੱਕ ਠੰਡ ਸੀ ਦੱਸ, ਇੱਕ ਉਦੋਂ ਆਪਾਂ ਨੂੰ ਇੰਨੀਆਂ ਦਵਾਈਆਂ ਦਾ ਪਤਾ ਨਹੀਂ ਸੀ।
ਇੰਨਾ ਦਵਾਈਆਂ ਦਾ ਸਹੀ ਗੱਲ ਆ ਪਤਾ ਵੀ ਨਹੀਂ ਸੀਗਾ ਨਾ ਬਾਈ।
ਹਾਂ, ਸਾਰੇ ਵੀਰਾਂ ਨੇ ਆਪਾਂ ਨੂੰ ਫੋਨ ਕਰਕੇ ਦੱਸਿਆ, ਜਿਵੇਂ ਬਾਹਰੋਂ ਬਹੁਤ ਫੋਨ ਬਹੁਤ ਆਏ ਆਪਾਂ ਨੂੰ, ਇਟਲੀ ਉਟਲੀ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ ਬਹੁਤ ਫੋਨ ਆਏ।
ਹੂੰ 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 ਹੂੰ
ਆਪਣੇ ਨੰਬਰ ਵੀ ਸੇਵ ਹੋਏ ਉਹ ਬੰਦਿਆਂ ਦੇ। ਤੇ
ਅੱਛਾ ਅੱਛਾ, ਵੀ ਉਹ ਨਹੀਂ ਕੋਈ ਦਿੱਕਤ ਨਹੀਂ ਆਉਣ ਦੇ, ਆਪਾਂ ਹੁਣ ਨਹੀਂ ਦਿੱਕਤ ਆਉਣ ਦੇ।
ਨਹੀਂ, ਹੁਣ ਨਹੀਂ ਆਉਣ ਦਿੰਦੇ, ਹਾਂ ਦਵਾਈ ਪਿੱਛੇ ਤਾਂ ਆਉਣ ਨਹੀਂ ਦਿੰਦੇ।
ਵਧੀਆ ਚੱਲ ਯਾਰ, ਵਿਚਾਰੀ ਜੇ ਸੈੱਟ ਹੋ ਜੇ ਹਨਾ।
ਤੂੰ ਇਹ ਤਾਂ ਲਾ ਲਾ, ਤੂੰ ਇੱਕ ਘੰਟੇ ਦੇ ਵਿੱਚ ਕਿੰਨਾ ਜੀ ਲਾ ਲਈ ਦੱਸ।
ਜਮਾ ਖਤਮ ਹੀ ਹੈ ਪੈਰ,
ਇਹ
ਹਾਂ ਹਾਂ ਹਾਂ।
ਪੈਰ ਜਮਾ।
ਉਹ ਬਾਈ ਦੱਸਦੇ ਸੀ, ਕਹਿੰਦੇ ਵੀ ਸਾਡੇ ਇਹ ਜਦੋਂ ਬੰਦਾ ਕੋਲ ਜਾਂਦਾ ਛਾਲਾਂ ਮਾਰਦੀ ਹੈ, ਤੇ ਮਨਦੀਪ ਨੂੰ ਇੱਕ ਘੰਟਾ ਉਹਦੇ ਨੂੰ ਐਂ ਕਰੀ ਜਾਂਦਾ, ਪਲੂਸੀ ਜਾਂਦਾ ਇਹਨੂੰ, ਤੇ ਇੱਕ ਘੰਟੇ ਦੇ ਵਿੱਚ ਲਾ ਲਾ ਤੂੰ ਕਿੰਨਾ ਜੀ ਲਾ ਲਈ ਢਾਈ ਜੀ ਪੂਰਾ ਦੇ।
ਹੂੰ। ਅੱਛਾ
ਉਹ ਬਾਈਆਂ ਤੋਂ ਉਤਰੀ ਮਸਾ ਕੈਂਟਰ ਤੋਂ ਉਤਰੀ ਨਹੀਂ।
ਅੱਛਾ, ਚੱਕ ਕੇ ਤਾਰੀ ਹਨਾ।
ਹਾਂ, ਬੰਨ ਕੇ ਤਾਰੀ ਹੈਗੀ, ਬੰਨ ਕੇ ਜਮਾ ਸਾਰੇ ਇਹਦੇ ਪੈਰ ਪੂਰ ਨੂੜ ਕੇ।
ਬਾਕੀ ਪਤਾ ਕੀ ਚੱਕਰ ਹੈ ਹੈਪੀ, ਬਾਈ ਉਹਨਾਂ ਨੇ ਵੀ ਦੇਖਦਾ, ਹਰੇਕ ਬੰਦਾ ਸਾਂਭਦਾ ਵੀ ਨਹੀਂ ਬਾਈ।
ਸਾਂਭ ਨਹੀਂ ਸਕਦਾ ਬਾਈ, ਕਹਿੰਦਾ ਯਾਰ ਵੀ ਸਾਨੂੰ ਇਹ ਔਖਾ ਚੀਜ਼ ਜਿਹੜੀ ਗਾਵਾਂ ਗੂਵਾਂ ਸਾਂਭ ਲੈਂਦੇ ਆ, ਸਾਂਭ ਲੈਂਦਾ, ਕਹਿੰਦਾ ਇਹ ਜਾਨਵਰ ਸਾਡੇ ਤੋਂ ਸਾਂਭਦਾ ਨਹੀਂ।
ਗਾਵਾਂ ਗੂਵਾਂ ਤਾਂ ਅਗਲਾ ਸਾਂਭ ਲੈਂਦਾ ਹੈ। ਹੂੰ, ਨਾ ਨਾ, ਬਾਕੀ ਠੀਕ ਹੈ ਯਾਰ ਬਾਈ ਕੀ ਸੇਵਾ। ਬਾਕੀ ਬਾਈ ਯਾਰ ਕੋਈ ਵੀ ਆਪਾਂ ਚੀਜ਼ ਆ, ਜਾਨਵਰ ਆ, ਪੁੰਨ ਧਰਮ ਆ ਨਾ, ਚਲੋ ਵੱਡੀ ਤਾਂ ਇਨਸਾਨੀਅਤ ਆ ਯਾਰ, ਇਹ 'ਚ ਵੀ ਜਾਨ ਆ ਬਾਈ।
ਹਾਂ, ਸਭ ਵੱਡੀ ਚੀਜ਼ ਸਾਂਭ ਲੈਣੀ। ਹੁਣ ਮੈਂ ਮਨਦੀਪ ਨੂੰ ਆਖਿਆ ਵੀ ਜਿਹੜੇ ਆਪਣੇ ਆ ਮਤਲਬ ਆ ਮੈਟ ਪਏ ਆ, ਇੱਥੇ ਲੰਮੇ ਲਾ ਦਿੰਦੇ ਆ ਜੱਸ ਵੀਰੇ, ਜੱਸੇ ਤੇ ਇੱਥੇ ਲਾ ਦਿੰਦੇ ਪਾਈਪਾਂ ਲੰਬੀਆਂ, ਇਹਨੂੰ ਖੁੱਲੀ ਛੱਡ ਦਿੰਦੇ ਇੱਥੇ ਆਪਣੇ।
ਲੰਮੇ ਲਾ ਦਿਓ, ਹਾਂ। ਤੇ ਆਪਾਂ ਇੱਕ ਉਹ ਕਰੀਏ, ਸਵੇਰੇ ਆਪਾਂ ਮੈਡੀਸਨ ਵੀ ਲੈ ਕੇ ਆਈਏ ਯਾਰ।
ਨਾ ਆਪਣੇ ਹੈਗਾ ਜੀ
ਨਹੀਂ, ਮੈਡੀਸਨ ਕੁਛ ਤਾਂ ਬਹੁਤ ਪਈ ਆਪਣੇ ਕੋਲੇ।
ਕੁਛ ਤਾਂ ਪਹਿਲਾਂ ਵਾਲੀ ਪਈ
ਪਿਆ ਜੀ।
ਹਾਂ ਹਾਂ
ਹੋ ਨਾ, ਜੇ ਆਪਾਂ ਕੋਈ ਡਾਕਟਰ ਬੁਲਾ ਕੇ ਨਾ ਸਵੇਰੇ ਤੇ।
ਹੂੰ ਹੂੰ ਨਹੀਂ, ਮੈਂ ਕੀਤਾ ਫੋਨ ਉਹ ਮੈਡੀਕਲ ਝੰਡੂ ਦੇ, ਉਹ ਕਹਿੰਦੇ ਹਾਂ ਭੇਜ ਦਿੰਦੇ ਆ ਅਸੀਂ।
ਅੱਛਾ,
ਤੇ ਬੀਟਾ ਬੂਟਾ ਡੀਨ ਤਾਂ ਆਪਣੇ ਕੋਲੇ ਪਈ ਆ, ਉਹ ਤਾਂ ਹਾਂ
ਬੀਟਾਡੀਨ
ਉਹ ਤਾਂ ਆਮ ਹੀ ਪਈ ਆ
ਹਾਂ
ਬੋਬੀ ਚਾਰਜ ਵੀ ਮੈਨੂੰ ਇਹਦੇ ਉਸ ਲਈ ਹਨਾ, ਪੇਟ
ਪੇਟ ਵਾਸਤੇ
ਪੇਟ ਵਾਸਤੇ ਹਨਾ।
ਵਾਸਤੇ। ਹਾਂ
ਲੀਵਰ ਟੌਨਿਕ ਵੀ ਪਿਆ, ਲੀਵਰ ਟੌਨਿਕ ਲਿਆਂਦਾ ਸੀ ਉਦੋਂ ਰੋਜ਼ ਨਾਲ।
ਹਾਂ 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 ਹਾਂ, ਠੀਕ ਆ ਫਿਰ। ਤੇ ਹੁਣ ਇਹ ਖਾਣ ਖੂਣ ਦੀ ਕੋਸ਼ਿਸ਼ ਕਰੀਏ ਨਾ ਮਾੜੀ ਮੋਟੀ।
ਹਾਂਜੀ, ਇਹਨੂੰ ਗਾਜਰਾਂ ਖਵਾਈਆਂ ਜੀ ਆਪਾਂ ਤਿੰਨ ਚਾਰ।
ਗਾਜਰਾਂ ਖਾ ਲਈ ਬਾਕੀ ਹੁਣ ਤਾਂ ਆਪਾਂ ਨੂੰ ਵੀ ਪਤਾ ਹੀ ਹੈ ਵੀ ਜੋ ਰੋਜ਼ ਖਾਂਦਾ ਕੀ ਹੈ ਨਾ।
ਹਾਂ, ਗਾਜਰਾਂ ਖਾਧੀਆਂ ਜੀ ਇਹਨੇ। ਹਾਂਜੀ ਹਾਂਜੀ,
ਹਾਂ ਹਾਂ, ਦੇਖ ਲੈ ਵੀ ਇਹਨੇ ਕਿੱਦਾਂ ਮਨ ਲਾ ਲਿਆ, ਦੱਸੋ ਤੂੰ ਵੱਡੀ ਚੀਜ਼ ਆ, ਆਰਾਮ ਨਾਲ ਸੁੱਤੀ ਪਈ ਆ।
ਐ ਸੁੱਤੀ ਪਈ ਆ ਨਾ ਨਾਲ। ਸਹੀ ਗੱਲ ਆ ਨਾ ਬਾਈ,
ਇਹਨੂੰ ਪਤਾ ਲੱਗਦਾ ਵੀ ਉਹਨੂੰ ਬਚਾਉਣ ਵਾਲੇ ਪਾਸੇ ਬੰਦੇ।
ਬੰਦੇ ਬਚਾਉਣ ਵਾਲੇ ਪਾਸੇ।
ਹਾਂ,
ਇਹਦੇ ਯਾਰ ਪੈਰਾਂ ਦਾ ਇਹ ਵੀ ਉਹ ਵੀ ਨਹਿਰ 'ਚ ਡਿੱਗਣ ਕਰਕੇ ਉਹ ਵੀ ਛਿੱਲੇ ਗਏ ਹਨਾ।
ਇਹ ਸੀਮੈਂਟ ਨਹਿਰਾਂ ਜਿਹੜੀਆਂ ਜੱਸ
ਜਮਾ ਉਹੀ
ਇਹ ਬਹੁਤ ਧੱਕਾ ਕਰਦੀਆਂ ਬਾਈ।
ਬਹੁਤ ਧੱਕਾ ਹੈ, ਇਹ ਪਤਾ ਜਾਨਵਰ ਇਹਨੇ ਜ਼ੋਰ ਮਾਰੀ ਜਾਣਾ ਆਪਦਾ।
ਇਹ ਪਾਣੀ ਪੂਣੀ ਪੀਣ ਜਾਨਵਰ ਯਾਰ ਵਿੱਚੋਂ ਮੂੰਹ ਕਰਦਾ ਨਾ ਤਿਲਕ ਜਾਂਦਾ,
ਕਈ ਵਾਰ ਤਿਲਕਿਆਂ, ਕਈ ਵਾਰ ਕੁੱਤੇ ਕੱਤੇ ਵਿੱਚ ਹੁੰਦੇ, ਉਦੋਂ ਡਰਦਾ ਛਾਲ ਮਾਰ ਜਾਂਦਾ।
ਡਰਦਾ ਛਾਲ ਮਾਰ ਜਾਂਦਾ ਬਾਈ। ਇਹ ਤਾਂ ਯਾਰ ਬਹੁਤ ਔਖਾ ਫਿਰ।
ਹੂੰ ਹਾਂਜੀ,
ਹੁਣ ਫਿਰ ਚਲੋ ਪ੍ਰਮਾਤਮਾ ਲੰਮੀ ਉਮਰ ਕਰੇ ਹਨਾ ਇਹਦੀ,
ਪਰਮਾਤਮਾ ਲੰਮੀ ਉਮਰ ਕਰੇ, ਆਪਾਂ ਕਰਾਂਗੇ ਇਹਦਾ ਇਲਾਜ। ਤੇ ਹੂੰ
ਆਪਾਂ ਇਹਦਾ ਕਰਾਂਗੇ ਇਲਾਜ। ਤੇ ਜਿਵੇਂ ਬਾਈ ਆਪਾਂ ਉਹਦਾ ਨਾਂ ਰੱਖਦਾ ਸੀ ਜੋਰਾ, ਇਹਦਾ ਕੀ ਨਾਂ ਰੱਖਾਂਗੇ ਹੁਣ ਆਪਾਂ
ਇਹਦਾ ਆਪਾਂ ਨੂੰ ਬਾਈ ਕਮੈਂਟ ਕਰਕੇ ਦੱਸੋ ਜੇ ਇਹ ਰੋਜ਼ ਨਹੀਂ।
ਬਾਈ? ਹਾਂ ਬਾਈ, ਕਮੈਂਟ ਕਰਕੇ ਦੱਸੋ, ਰੋਜ਼ ਨਹੀਂ ਹੈ ਇਹ, ਇਹਦਾ ਕੀ ਨਾਂ ਰੱਖੀਏ ਆਪਾਂ?
ਹਾਂ ਹਾਂ, ਕਮੈਂਟ ਕਰਕੇ ਵੱਧ ਤੋਂ ਵੱਧ ਦੱਸਿਓ ਤੇ ਫਿਰ ਆਪਾਂ ਇਹਦਾ ਨਾਂ ਰੱਖਾਂਗੇ।
ਹਾਂ ਹਾਂ, ਜੇ ਕਿਸੇ ਨੂੰ ਹੋਰ ਉਦੋਂ ਬਿਹਤਰ ਟ੍ਰੀਟਮੈਂਟ ਪਤਾ ਕੋਈ ਤਾਂ ਉਹ ਵੀ ਦੱਸ ਦੇਣ ਬਾਈ ਨਾ।
ਹਾਂ, ਦੇਸੀ ਦਵਾਈ ਕਿਸੇ ਨੂੰ ਜਾਂ ਕੋਈ ਅੰਗਰੇਜ਼ੀ ਨੂੰ ਮੈਡੀਸਨ ਬਾਰੇ ਪਤਾ ਹੈ ਕਿ ਛੇਤੀ ਜ਼ਖਮ ਬਚਣਾ ਵੀ ਇੰਜੈਕਸ਼ਨ ਤੋਂ ਬਿਨਾਂ ਪਾਉਣ ਨਹੀਂ ਲਾਉਣਾ, ਉਹਦੇ ਨਾਲ ਛੇਤੀ ਦਿਲ ਕੱਢ ਜਾਂਦੇ ਆ।
ਦੇਸੀ ਛੇਤੀ ਜ਼ਖਮ, ਹਾਂ। ਨਾ ਨਾ, ਇੰਜੈਕਸ਼ਨ ਇੰਜੈਕਸ਼ਨ ਨਹੀਂ ਬਾਈ,
ਕਿ ਪੀਣ ਵਾਲੀ ਦਵਾਈ ਨੂੰ ਮਰਜ਼ੀ ਹੋਏ ਦਰਦ ਦਰਦ ਵਾਸਤੇ ਆਪਾਂ ਹਾਂ ਉਹ ਲੈ ਆਵਾਂਗੇ ਨਾਲ ਦੀ ਨਾਲ ਹੀ।
ਪੀਣ ਵਾਲੇ, ਹਾਂ ਸਹੀ ਗੱਲ ਆ। ਇਹ ਬਾਈ ਜਿਹੜਾ ਆਪਣਾ ਜੋਰਾ ਹਨਾ, ਕਿਸਮ ਮੈਨੂੰ ਉਹੀ ਲੱਗਦੀ ਆ। ਉਹ ਉਹ ਵਾਈਟ ਚਿੱਟਾ ਸੀਗਾ ਜਮਾ, ਉਹ ਰੋਜ਼ ਚਿੱਟਾ ਸੀ ਨਾ, ਰੋਜ਼ ਨਹੀਂ ਉਹ ਹੈ ਕਿ ਉਹ ਨਹੀਂ, ਦੂਜੀ ਰੋਜ਼ ਨਹੀਂ ਨਹੀਂ ਕਾਲੀ ਜੀ।
ਸੇਮ ਕਿਸਮ। ਹਾਂ, ਉਹ ਵੀਰੇ ਰੋਜ਼ ਹੀ ਤਾਂ ਚਿੱਟਾ ਸੀ। ਹਾਂ, ਨਾ ਉਹ ਨਹੀਂ ਹੈ ਜੀ, ਉਹ ਰੋਜ਼ ਹੁੰਦੇ ਆ,
ਹਾਂ, ਉਹ ਰੋਜ਼ ਇਹ ਲਾਲ ਲਾਲੀ ਜਿਹੀ ਵਾਲੀ ਆ।
ਇਹ ਰੋਜ਼ ਨਹੀਂ ਆ। ਹਾਂ ਹੂੰ
ਹਾਂ, ਲਾਲ ਰੋਜ਼ ਨਹੀਂ ਹੈ ਨਾ। ਸਹੀ ਗੱਲ ਆ ਯਾਰ ਬਾਈ।
ਪਰ ਜ਼ਖਮ ਬਹੁਤ ਜ਼ਿਆਦਾ ਮਨਦੀਪ ਲਿਆ ਮੈਡੀਸਨ ਉਹ ਬੀਟਾਡੀਨ ਲਾ ਲਿਆ ਸਾਰੇ ਯਾਰ।
ਹਾਂ, ਉਹ ਲਾਉਣੇ ਵੀਰੇ ਜੀ।
ਹਾਂ, ਬੀਟਾਡੀਨ ਲਾ ਦੇ ਮਨਦੀਪ ਯਾਰ ਇਹਦੇ।
ਹੂੰ, ਇੱਕ ਵਾਰ
ਨਾ ਨਾ, ਵਧੀਆ ਯਾਰ ਬਾਈ, ਸਾਂਭ ਸੰਭਾਲ ਬਾਕੀ ਉਹਨਾਂ ਦੀ ਸਭ ਤੋਂ ਵੱਡੀ ਚੀਜ਼ ਆ ਹਨਾ।
ਸਭ ਤੋਂ ਵੱਡੀ ਚੀਜ਼ ਤਾਂ ਇਹੀ ਹੈ ਯਾਰ।
ਆਪਾਂ ਤੁਹਾਨੂੰ ਦਿਖਾ ਦਿੰਨੇ ਆ ਬਾਈ ਨੇੜੇ ਤੋਂ ਹਨਾ।
ਚਲੋ ਆਪਾਂ ਸੇਵਾ ਕਰਨੀ ਯਾਰ। ਇਹਦੇ ਦਸ ਵੀਰ ਪੈਰ ਦਾ ਜਮਾ ਸੇਮ ਜਿਵੇਂ ਆਪਣੇ ਜੋਰੇ ਦੇ ਸੀ, ਉਹੀ ਹਾਲਾਤ ਬਣਦੇ ਇਹਦੇ ਸਾਰੇ, ਉਹਨੇ ਪੈਰ ਵੱਡੇ ਪਏ ਜਮਾ।
ਹਾਂ, ਉਹੀ ਚੀਜ਼ ਆ ਹਨਾ ਯਾਰ, ਓਨੀ ਪੈਰ ਵੱਡੇ
ਇੱਧਰ ਇੱਧਰ ਕਰ,
ਹਾਂ,
ਪਏ ਬਾਈ ਹਨਾ।
ਇਹ ਆ ਵੀ।
ਦੇਖੀ ਵੀ ਤੇ ਮਨਦੀਪ ਨਾਲ ਵੀ ਕਿੰਨਾ ਤੇ ਜੀ ਇਹ
ਹਾਂ ਹਾਂ ਹਾਂ, ਦੇਖੀ ਜਾਂਦਾ ਬਾਈ ਮੈਂ ਮਨਦੀਪ ਨਾਲ ਝਿਜੀ ਹੋਈ ਆ ਨਾ। ਬਾਕੀ ਭਰਾਵਾ ਮਨਦੀਪ ਵੀ ਬਹੁਤ ਸੇਵਾ ਕਰਦਾ ਰਿਹਾ ਯਾਰ।
ਜਦੋਂ ਜਿਵੇਂ ਜਾਨਵਰ ਜਦੋਂ ਟੰਡ ਸਿੱਟ ਜਾਂਦਾ ਇਦਾਂ ਆ, ਇਹ ਮੋਹ ਲੈਂਦਾ ਫਿਰ ਬੰਦੇ ਦਾ।
ਜਦੋਂ ਜਾਨਵਰ ਕੰਨ ਸਿੱਟ ਜੇ ਨਾ ਬਾਈ।
ਕੰਨ ਸਿੱਟਦਾ ਜਾਂ ਆਰਾਮ ਨਾਲ ਸੌਣੀ ਹੋਣਾ। ਤੇ ਜੋ ਡਰਿਆ ਉਹਨੇ ਕੰਨ ਤਾਂ ਚੱਕ ਲੈਣੇ ਨੇ।
ਹਾਂ, ਹੁਣ ਸੁੱਤੀ ਪਈ ਆ ਜਮਾਂ। ਉਹਦੀ ਗੱਲ ਤਾਂ ਚੱਕ ਲੈਣਾ। ਬਾਕੀ ਵੀ ਇਹਨੂੰ ਹੁਣ ਤਾਂ ਉਹ ਵੀ ਨਾ ਧੁੱਪੇ ਛਾਵੇਂ ਹੋ ਕੇ ਥੋੜਾ ਬਹੁਤ ਫਰਕ ਵੀ ਪਊਗਾ।
ਬਹੁਤ ਫਰਕ ਪਊਗਾ, ਹਾਂ।
ਉਦੋਂ ਠੰਡ ਦਾ ਮੌਸਮ ਥੋੜਾ ਜਿਹਾ ਹੋਰ ਸੀ।
ਹਾਂਜੀ ਹਾਂਜੀ।
ਪਰ ਉਦੋਂ ਹੈਪੀ ਯਾਰ ਤੁਹਾਡੀ ਬਹੁਤ ਮਿਹਨਤ ਸੀ ਬਾਈ, ਜਿਹੜਾ ਤੁਸੀਂ ਬਚਾ ਇੰਨੀ ਠੰਡ 'ਚ ਨਹੀਂ ਬਚਣ ਵਾਲੇ ਜੋਰੇ ਦਾ ਕੋਈ ਚਾਂਸ ਨਹੀਂ ਸੀ।
ਨਹੀਂ ਚਾਂਸ ਸੀ, ਹਾਂ ਵੀਰੇ।
ਹਨਾ?
ਸਪੈਸ਼ਲ ਉਹਦੇ ਵਾਸਤੇ ਤੰਬੂ ਲਾਉਣਾ ਹਨਾ, ਵੀ ਸਮਾਨ ਲੈ।
ਠੰਡ 'ਚ ਪ੍ਰਬੰਧ ਕਰਿਆ ਬਈ ਆ ਥੋੜਾ ਮੱਖੀ ਕਰਕੇ ਹੁਣ ਐ ਕਰਦੀ ਆ ਨਾ ਇਹ।
ਇਹ ਨਾ ਜ਼ਖਮਾਂ ਕਰਕੇ ਮੱਖੀ ਆ ਫਿਰ।
ਜ਼ਖਮ ਇੱਕ ਤਾਂ ਆ ਦਰਦ ਹੁੰਦਾ।
ਜ਼ਖਮ ਜ਼ਿਆਦਾ ਆ ਗਏ ਥੋੜੇ।
ਜ਼ਖਮ ਤਾਜ਼ੇ ਨਾ। ਇਹਨੂੰ ਮੈਨੂੰ ਲੱਗਦਾ ਇੱਕ ਦੋ ਦਿਨ ਹੀ ਹੋਏ ਨੇ ਨਾ ਡਿੱਗੀ ਨੂੰ।
ਇਹਨੂੰ ਦੋ ਦਿਨ ਹੋ ਗਏ ਜੀ ਅੱਜ।
ਦੋ ਦਿਨ ਹੋ ਗਏ। ਚਲੋ ਉਹਨਾਂ ਦਾ ਬਾਈਆਂ ਦਾ ਵੀ ਧੰਨਵਾਦ ਜਿਹੜਾ ਸਾਂਭ ਲਈ ਦੋ ਦਿਨ ਹਨਾ।
ਹਾਂ, ਵਧੀਆ।
ਹਾਂਜੀ।
ਇਹ ਤਾਂ ਆਪ ਫੁਹਾਰੇ ਵਾਲੀ ਦਵਾਈ ਆ ਲਿਆਂਦੀ ਸੀ ਮੈਂ ਹੁਣੀ।
ਹਾਂਜੀ ਹਾਂਜੀ।
ਗੱਡੀ ਚੋਂ ਲਈ ਕੱਢ ਕੇ।
ਹਾਂਜੀ।
ਗੱਡੀ ਚੋਂ ਲਾ ਤੂੰ ਮੌ ਦਾ ਲਿਆ ਸੀ ਮੈਡੀਕਲ ਤੋਂ।
ਹਾਂ ਲੈ ਹੈਪੀ ਵਿਚਾਰੀ ਹਨਾ ਯਾਰ, ਜ਼ਖਮਾਂ ਤਾਂ ਲਾ ਯਾਰ। ਮੰਗਾਈ ਆ।
ਮੈਂ ਉਹ ਫੁਹਾਰੇ ਵਾਲੀ ਦਵਾਈ ਨੂੰ।
ਅੱਛਾ, ਗੱਡੀ ਲੈ ਕੇ ਆਏਗਾ ਤੂੰ?
ਹਾਂ, ਕੀ
ਹੁਣੇ ਆਇਆ ਤੂੰ। ਬੀਟਾਡੀਨ ਬਾਈ।
ਇਹ ਬੀਟਾਡੀਨ ਨੂੰ ਹੋਰ ਕਹਿੰਦਾ ਕੀ ਕਹਿੰਦਾ ਇਹਨੂੰ?
ਅੱਛਾ, ਆ ਗਿਆ ਮਨਦੀਪ ਬਾਈ।
ਲੈ, ਇਹ ਫੁਹਾਰਾ ਮਾਰ ਦੇ, ਮੱਖੀ ਨੂੰ ਬਣੀ ਦੇ।
ਅੱਛਾ ਅੱਛਾ, ਇਹ ਮੱਖੀ ਜ਼ਖਮਾਂ ਤੇ ਲਾ ਦੇ, ਲਾ ਦੇ ਬਾਈ ਮਨਦੀਪ ਯਾਰ, ਜ਼ਖਮਾਂ ਤੇ ਹੌਲੀ ਹੌਲੀ ਲਾ ਦੇ, ਮੱਖੀ ਨਾ ਬੈਠੇ ਜਿਹੜੀ ਯਾਰ। ਬੜਾ ਹੈਪੀ ਤੁਰਤ ਲਿਆ ਫਿਰ ਬਾਈ ਜਾ ਕੇ ਹੈ। ਨਾ ਨਾ, ਜ਼ਰੂਰੀ ਹੈ ਤਾਂ ਫਿਰ ਯਾਰ।
ਜਰਾ ਆਪਣੇ ਜ਼ਖਮ ਹੋਵੇ, ਆਪਾਂ ਕਿਵੇਂ ਭੱਜਾਂਗੇ?
ਆਪਾਂ ਕਿਵੇਂ ਭੱਜਾਂਗੇ ਨਾ ਬਾਈ। ਆਪਾਂ ਮੈਡੀਸਨ ਸਵੇਰੇ ਹੋਰ ਵੀ ਲਿਆਵਾਂਗੇ ਯਾਰ।
ਬਸ ਹੌਲੀ ਹੌਲੀ ਲਾ, ਹੌਲੀ ਲਾ।
ਹੌਲੀ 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 ਲਾ ਦੇ, ਹੌਲੀ।
ਪਾ ਦੀ ਬਸ।
ਜਿਆਦੀ ਪਾਤੀ ਥੋੜਾ ਜਿਹਾ ਮੱਚਦਾ ਹੋਊਗਾ। ਇੱਧਰ ਪੈਰਾਂ ਤੇ ਪੂਰਾ ਤੇ ਵੀ ਲਾ ਦੇ।
ਪੈਰਾਂ ਮਾਰ ਦੇ, ਮੱਖੀ ਕੋਲ।
ਥੋੜੀ ਥੋੜੀ ਲਾ ਦੇ ਕਿਰਾ ਮੱਖੀ ਨਾ ਬੈਠੇ ਬਸ। ਬੜਾ ਯਾਰ ਹਨਾ। ਇਹ ਹੈਪੀ ਵੈਸੇ ਨਹਿਰਾਂ ਨਾਲ ਚੱਲ ਚੱਲੇ ਜਾਨਵਰਾਂ ਨੂੰ ਨਹੀਂ, ਊਂ ਵੀ ਬਹੁਤ ਨੁਕਸਾਨ ਆ ਬਈ, ਪਾਣੀ ਥੱਲੇ ਨਹੀਂ ਜਾਂਦਾ ਧਰਤੀ 'ਚ।
ਬਹੁਤ ਚੀਜ਼, ਬਹੁਤ ਇਹਦਾ ਚੀਜ਼ ਮਾੜੀ ਮੰਨ ਤੂੰ, ਬੜੀ ਚੰਗੀ ਨਾ ਮੰਨ। ਜਿਵੇਂ ਮਾੜੇ ਪਾਣੀ ਸੀ ਕੋਲੇ ਆਪਾਂ ਨਲਕਾ ਲਾ ਲੈਂਦੇ ਸੀ ਪਹਿਲਾਂ ਜੱਸ।
ਹਾਂ, ਉਹ ਪਾਣੀ ਵਾਲਾ ਕੰਮ ਵੀ ਗਿਆ ਹਨਾ।
ਉਹ ਪਾਣੀ ਦਾ ਕੰਮ ਗਿਆ, ਹਾਂ।
ਹੁਣ ਤਾਂ ਯਾਰ ਫਿਰ ਔਖਾ ਹੋ ਕੰਮ ਤਾਂ।
ਔਖਾ ਹੋ ਗਿਆ, ਹਾਂ।
ਚਲੋ ਬਾਈ, ਆਪਾਂ ਹੁਣ ਅੱਜ ਇਹ ਦੇਖਿਆ, ਅੱਜ ਹੀ ਆਇਆ ਆਪਣੇ ਕੋਲੇ। ਆਪਾਂ ਕੱਲ ਨੂੰ ਹੈਪੀ ਫਿਰ ਬਾਈਆਂ ਨੂੰ ਦਿਖਾਵਾਂਗੇ ਨਾ।
ਕੱਲ ਨੂੰ ਆ ਜੱਸ।
ਆਪਾਂ ਬਾਈ ਕੱਲ ਨੂੰ ਕੀ ਯਾਰ, ਤੁਹਾਨੂੰ ਐ ਪੂਰੀ ਘੰਟੇ ਘੰਟੇ ਬਾਅਦ ਅਪਡੇਟ ਮਿਲਦੀ ਰਹੂਗੀ ਮੈਂ ਤੇ ਬਾਈ ਹੈਪੀ ਤੋਂ। ਠੀਕ ਹੈ ਜੀ, ਹੁਣ ਆਪਾਂ ਇਹਦਾ ਕਰਦੇ ਹਾਂ ਟ੍ਰੀਟਮੈਂਟ ਕਰਿਆ, ਇਹਨੂੰ ਪਾਣੀ ਪੂਣੀ ਪਿਆਉਣੇ ਆ ਤੇ ਮਾੜਾ ਮੈਟ ਮੂਟ ਕਰਦੇ ਆ ਸੈੱਟ, ਆਪਾਂ ਫਿਰ ਤੁਹਾਨੂੰ ਦਿਖਾਵਾਂਗੇ।
ਬੀਟਾਡੀਨ ਲਿਆ, ਉਹ ਵੀ ਲੱਗ ਜੀ।
ਹਾਂ ਚੱਲ, ਇੱਕ ਬੀਟਾਡੀਨ ਲਿਆ ਫਿਰ, ਉਹ ਵੀ ਲਾ ਦਿੰਦੇ ਆ ਬਾਈ।